ਜਿਹੜੇ ਮੈਂਬਰ ਨੇ, ਜਿਹੜੇ ਅੱਗੇ ਪੱਕੇ ਦੋ ਮੈਂਬਰ ਬੁੱਧੀਜੀਵੀ ਲਏ ਹੁੰਦੇ ਸੀ, ਉਹਨਾਂ ਨੂੰ ਬਾਹਰ ਕਰ ਦਿੱਤਾ, ਯਾਨੀ ਕਿ ਪੰਜਾਬ ਦਾ ਐਸਜੀਪੀਸੀ ਦਾ ਕੋਈ ਵੀ ਮੈਂਬਰ ਨਹੀਂ ਲਿਆ ਗਿਆ।
ਸਾਡੀਆਂ ਜਥੇਬੰਦੀਆਂ ਪਿੱਟਦੀਆਂ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਕਿ ਨਾ ਇੰਨੀ ਧਰਮ 'ਚ ਦਖਲਅੰਦਾਜ਼ੀ ਕਰੋ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਗੁਲਾਮ ਬਣਾਓ। ਉਦੋਂ ਇਹਨਾਂ ਦੀ ਚੜ੍ਹ ਮੱਚੀ ਸੀ, ਇਹਨਾਂ ਦੇ ਤੇ ਭਾਜਪਾ ਦਾ 9 ਮਾਸ ਦਾ ਰਿਸ਼ਤਾ ਸੀ। 9 ਮਾਸ ਦਾ ਰਿਸ਼ਤਾ ਹੋਣ ਕਰਕੇ ਉਦੋਂ ਸਾਡੀ ਸੁਣੀ ਨਹੀਂ। ਭਾਜਪਾ ਨੇ ਇਹ ਨਹੀਂ ਸੋਚਿਆ ਵੀ ਅਸੀਂ ਬਾਦਲ ਦਲ ਨੂੰ ਵੱਢ ਰਹੇ ਹਾਂ ਕਿ ਪੰਥ ਨੂੰ। ਉਹਨਾਂ ਨੇ ਬਾਦਲ ਦਲ ਨੂੰ ਵੱਢਦੇ ਵੱਢਦੇ ਪੰਥ ਨੂੰ ਇਹ ਹੱਥ ਪਾ ਲਿਆ। ਮਹਾਰਾਸ਼ਟਰ ਦੀ ਸਰਕਾਰ ਹੈ, ਏਕਨਾਥ ਸ਼ਿੰਦੇ ਉੱਥੋਂ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਇਹ ਬੋਰਡ ਤੋੜ ਕੇ ਆਪਣਾ ਬੋਰਡ ਬਣਾ ਲਿਆ। ਉਹ ਬੋਰਡ ਦੇ ਵਿੱਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਾ, ਦਿੱਲੀ ਵਾਲਾ ਮੈਂਬਰ ਵੀ, ਬੁੱਧੀਜੀਵੀ ਵੀ, ਸਾਰੇ ਕੱਢ ਕੇ ਉਹਨਾਂ ਨੇ ਆਪਣੇ ਬੋਰਡ ਦੇ ਮੈਂਬਰ ਬਣਾ ਲਏ। ਸੁਖਬੀਰ ਬਾਦਲ ਪੰਥ ਦੇ ਚਿੰਬੜਿਆ ਪਿਆ, ਜਾਨ ਨਹੀਂ ਛੱਡ ਰਿਹਾ, ਖੂਨ ਵੀ ਮੁਕਾਤਾ। ਚਿੱਚੜ ਮਰ ਜਾਂਦਾ ਹੁੰਦਾ ਖੂਨ ਮੁੱਕੇ ਤੋਂ, ਪਰ ਇਹ ਐਸਾ ਇਨਸਾਨ ਹੈ, ਹਾਲੇ ਵੀ ਨਹੀਂ ਖਹਿੜਾ ਛੱਡ ਰਿਹਾ, ਪੰਥ ਨੂੰ ਢੱਠੇ ਖੂਹ 'ਚ ਨੂੰ ਲਈ ਜਾ ਰਿਹਾ। ਹੁਣ ਅੱਜ ਕੱਲ੍ਹ ਉਹ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ, ਸਾਰੇ ਮੀਡੀਆ 'ਚ ਰੌਲਾ ਪੈਂਦਾ ਵੀ ਲੇਲੜੀਆਂ ਕੱਢਦੇ ਫਿਰਦੇ ਨੇ ਵੀ ਭਾਜਪਾ ਨਾਲ ਸਾਡੀ ਦੁਬਾਰਾ ਨੇੜਤਾ ਹੋ ਜੇ। ਜਦੋਂ ਨੇੜਤਾ ਨਹੀਂ ਹੋ ਰਹੀ, ਫੈਸਲੇ ਪੁੱਠੇ ਸਿੱਧੇ ਆਉਣ ਲੱਗ ਗਏ, ਹੁਣ ਇਹ ਕਹਿ ਰਹੇ ਨੇ ਵੀ ਅਸੀਂ ਕੌਮ 'ਚ ਕਿਵੇਂ ਜਾਈਏ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਨਵੀਂ ਅਪਡੇਟ ਤੁਹਾਨੂੰ ਦੇ ਰਿਹਾ ਕਿ ਐਸਜੀਪੀਸੀ ਦੇ ਮੈਂਬਰ ਦੀ ਗੱਲ ਕਰਾਂਗੇ ਕਿ ਐਸਜੀਪੀਸੀ ਦੇ ਮੈਂਬਰ ਤਖਤ ਸ੍ਰੀ ਹਜੂਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ ਦੀ ਕਿਤੇ ਨਾ ਕਿਤੇ ਜਿਹੜੀ ਕਮੇਟੀ ਆ, ਉਹਦੇ ਵਿੱਚ ਲਏ ਜਾਂਦੇ ਨੇ ਪੂਰਾ, ਕਿਉਂਕਿ ਗੁਰਸਿੱਖ ਜਦੋਂ ਐਸਜੀਪੀਸੀ ਦੀ ਗੱਲਬਾਤ ਆਉਂਦੀ ਆ, ਪੂਰੇ ਪੰਜਾਬ ਦੇ ਗੁਰਦੁਆਰਾ ਸਾਹਿਬ ਨੇ, ਪੂਰੇ ਦੇਸ਼ ਦੇ ਗੁਰਦੁਆਰਾ ਸਾਹਿਬ ਨੇ, ਉੱਥੇ ਕਮੇਟੀਆਂ ਬਣੀਆਂ ਹੋਈਆਂ ਨੇ। ਉਹ ਕਮੇਟੀਆਂ ਦੇ ਵਿੱਚੋਂ ਸ੍ਰੀ ਹਜੂਰ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨੇ, ਜਿਹੜੇ ਅੱਗੇ ਪੱਕੇ ਦੋ ਮੈਂਬਰ ਬੁੱਧੀਜੀਵੀ ਲਏ ਹੁੰਦੇ ਸੀ, ਉਹਨਾਂ ਨੂੰ ਬਾਹਰ ਕਰ ਦਿੱਤਾ, ਯਾਨੀ ਕਿ ਪੰਜਾਬ ਦਾ ਐਸਜੀਪੀਸੀ ਦਾ ਕੋਈ ਵੀ ਮੈਂਬਰ ਨਹੀਂ ਲਿਆ ਗਿਆ। ਉਸ ਤੋਂ ਬਾਅਦ ਗੁਰਸਿੱਖਾਂ 'ਚ ਜਿਹੜੀ ਵੀ ਸਿੱਖ ਸੰਗਤ ਆ, ਕਿਤੇ ਨਾ ਕਿਤੇ ਉਹਨਾਂ 'ਚ ਰੋਸ ਆ ਕਿ ਕਿਸ ਤਰੀਕੇ ਨਾਲ ਹੋ ਰਿਹਾ, ਜਿਹੜੀਆਂ ਬਾਹਰਲੀਆਂ ਸਟੇਟਾਂ ਨੇ ਕਿਵੇਂ ਦਾ ਮਾਹੌਲ ਬਣ ਰਿਹਾ, ਕਿਉਂਕਿ ਹਰਿਆਣਾ ਐਸਜੀਪੀਸੀ ਅਲੱਗ ਬਣ ਚੁੱਕੀ ਆ। ਪਹਿਲਾਂ ਤੁਸੀਂ ਲਗਾਤਾਰ ਦੇਖਿਆ, ਕਿਉਂਕਿ ਪਹਿਲਾਂ ਜਿਹੜੀ ਐਸਜੀਪੀਸੀ ਦੇ ਅੰਡਰ ਹੁੰਦੇ ਸੀ ਹਰਿਆਣੇ ਦੇ ਗੁਰਦੁਆਰਾ ਸਾਹਿਬ, ਐਸਜੀਪੀਸੀ ਦੇ ਬਿਲਕੁਲ ਨਾਲ ਸੀ, ਉਹ ਐਸਜੀਪੀਸੀ ਵੀ ਕਿਤੇ ਨਾ ਕਿਤੇ ਹਰਿਆਣੇ ਦੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਬਣ ਚੁੱਕੀ ਆ। ਹੁਣ ਉਸ ਤੋਂ ਬਾਅਦ ਸ੍ਰੀ ਹਜੂਰ ਸਾਹਿਬ ਚੋਂ ਜਿਹੜੇ ਕਮੇਟੀ ਦੇ ਵਿੱਚੋਂ ਮੈਂਬਰ ਲਏ ਜਾਂਦੇ ਨੇ ਐਸਜੀਪੀਸੀ ਦੇ, ਉਹ ਬਾਹਰ ਹੋ ਚੁੱਕੇ ਨੇ। ਉਸ ਤੋਂ ਬਾਅਦ ਲਗਾਤਾਰ ਵੱਖੋ ਵੱਖਰੇ ਪ੍ਰਤੀਕਰਮ ਆ ਰਹੇ ਨੇ। ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸਹੌਲੀ ਮੌਜੂਦ ਨੇ। ਸਹੌਲੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਾਝਾ ਸਾਹਿਬ।
ਸਹੌਲੀ ਸਾਹਿਬ, ਕਿਵੇਂ ਦੇਖਦੇ ਹੋ? ਰੋਸ ਆ ਬਹੁਤ ਸਿੱਖ ਸੰਗਤ 'ਚ ਕਿ ਦੋ ਮੈਂਬਰ ਲਏ ਜਾਂਦੇ ਸੀ ਜੀ ਪਹਿਲਾਂ ਸ੍ਰੀ ਹਜੂਰ ਸਾਹਿਬ, ਸ੍ਰੀ ਪਟਨਾ ਸਾਹਿਬ, ਪਹਿਲਾਂ ਤਾਂ ਐਸਜੀਪੀਸੀ ਤੋਂ ਹਰਿਆਣਾ ਵੱਖਰਾ ਹੋਇਆ ਜੀ। ਹੁਣ ਇਹ ਕਿਵੇਂ ਦੇ ਮਤਲਬ ਗੱਲਬਾਤ ਸਾਹਮਣੇ ਆ ਰਹੀ ਆ, ਕਿਵੇਂ ਦਾ ਸਿਸਟਮ ਬਣਾਇਆ ਜਾ ਰਿਹਾ, ਤੁਹਾਨੂੰ ਕੀ ਲੱਗਦਾ, ਤੁਹਾਨੂੰ ਸਹੀ ਲੱਗਦਾ ਜਾਂ ਗਲਤ ਲੱਗਦਾ ਇਹ?
ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਦੇ ਆਪਣੇ ਹਿੰਦੁਸਤਾਨ 'ਚ ਪੰਜ ਤਖਤ ਨੇ। ਗੁਰੂ ਸਾਹਿਬ ਸਮੇਂ ਦੇ ਪੰਜ ਤਖਤ ਸਾਹਿਬਾਨ ਨੇ, ਤਖਤ ਸ੍ਰੀ ਅਕਾਲ ਤਖਤ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ। ਜਿਹੜੇ ਦੋ ਬੋਰਡ ਨੇ, ਇਹ ਬੋਰਡ ਬਣਦੇ ਨੇ, ਤਖਤ ਸ੍ਰੀ ਹਜੂਰ ਸਾਹਿਬ ਤੇ ਪਟਨਾ ਸਾਹਿਬ ਦਾ ਬੋਰਡ ਬਣੇ ਹੋਏ ਨੇ। ਇਹਦੇ 'ਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੋਂਦ 'ਚ ਆਈ ਤੇ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬੁੱਧੀਜੀਵੀ ਜਿਨ੍ਹਾਂ ਨੂੰ ਰਿਕਮੈਂਡ ਕਰਦੇ, ਜੋ ਮੈਨੂੰ ਸੁਣਨ ਚ ਆਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਸਾਰਿਆਂ ਨੂੰ ਹੁਣ ਜਿਹੜੀ ਉੱਥੇ ਮਹਾਰਾਸ਼ਟਰ ਦੀ ਸਰਕਾਰ ਹੈ, ਏਕਨਾਥ ਸ਼ਿੰਦੇ ਉੱਥੋਂ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਚੁੱਪ ਚਪੀਤੇ, ਪਤਾ ਨਹੀਂ ਉਹਨਾਂ ਨੂੰ ਆਰਐਸਐਸ ਕਹਿੰਦੀ ਆ ਜਾਂ ਬੀਜੇਪੀ ਜਿਨ੍ਹਾਂ ਦਾ ਰਾਜ ਭਾਗ ਆ, ਉਹਨਾਂ ਨੇ ਇਹ ਬੋਰਡ ਤੋੜ ਕੇ ਆਪਣਾ ਬੋਰਡ ਬਣਾ ਲਿਆ। ਉਹ ਬੋਰਡ ਦੇ ਵਿੱਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਾ, ਦਿੱਲੀ ਵਾਲਾ ਮੈਂਬਰ ਵੀ, ਬੁੱਧੀਜੀਵੀ ਵੀ ਸਾਰੇ ਕੱਢ ਕੇ ਉਹਨਾਂ ਨੇ ਆਪਣੇ ਬੋਰਡ ਦੇ ਮੈਂਬਰ ਬਣਾ ਲਏ, ਜਿਹਦਾ ਹੁਣ ਵੱਡੇ ਪੱਧਰ ਤੇ 2 ਦਿਨ ਚ ਰੌਲਾ ਪਈ ਜਾ ਰਿਹਾ ਵੱਡੇ ਪੱਧਰ ਤੇ ਵੀ ਇਹ ਬਹੁਤ ਦੁਖਾਂਤ ਹੈ। ਕੋਈ ਕਹਿ ਰਿਹਾ ਹੁਣ ਮਿਲਾਂਗੇ ਜੀ ਜਾ ਕੇ ਪ੍ਰਧਾਨ ਮੰਤਰੀ ਨੂੰ, ਉਹਨੂੰ ਦੱਸਾਂਗੇ ਵੀ ਕਿਉਂ ਸਾਡੇ ਧਰਮਾਂ 'ਚ ਦਖਲਅੰਦਾਜ਼ੀ ਕਰਦੇ ਹੋ। ਪਰ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਜਦੋਂ ਅਸੀਂ ਸਾਡੀਆਂ ਜਥੇਬੰਦੀਆਂ ਪਿੱਟਦੀਆਂ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਕਿ ਨਾ ਇੰਨੀ ਧਰਮ 'ਚ ਦਖਲਅੰਦਾਜ਼ੀ ਕਰੋ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਗੁਲਾਮ ਬਣਾਓ, ਉਦੋਂ ਇਹਨਾਂ ਦੀ ਚੜ੍ਹ ਮੱਚੀ ਸੀ। ਇਹਨਾਂ ਦੇ ਤੇ ਭਾਜਪਾ ਦਾ 9 ਮਾਸ ਦਾ ਰਿਸ਼ਤਾ ਸੀ। 9 ਮਾਸ ਦਾ ਰਿਸ਼ਤਾ ਹੋਣ ਕਰਕੇ ਉਦੋਂ ਸਾਡੀ ਸੁਣੀ ਨਹੀਂ, ਪਰ ਜਦ ਹੁਣ ਨਿਹੰਗਾਂ ਦੇ ਡੋਲ ਵਾਂਗੂ ਇਹ ਵੀ ਮਾਂਜ ਕੇ ਵਿਹਲੇ ਕਰਕੇ ਤੋਰ ਤੇ, ਹੁਣ ਇਹ ਚਰਚਾ 'ਚ ਲੱਗੇ ਹੋਏ ਨੇ ਜੀ ਅਸੀਂ ਫਲਾਣੇ ਨੂੰ ਮਿਲਾਂਗੇ, ਫਲਾਣੇ ਨੂੰ ਮਿਲਾਂਗੇ। ਮੈਂ ਕਹਿੰਦਾ ਅਸੀਂ ਇਹਦੇ ਵਿਰੋਧੀ ਨਹੀਂ, ਤੁਹਾਨੂੰ ਸੰਘਰਸ਼ ਕਰਨਾ ਚਾਹੀਦਾ, ਪਰ ਕਦੇ ਅੰਦਰ ਵੀ ਝਾਤੀ ਮਾਰੋ ਵੀ ਇਹਦੇ ਲਈ ਜ਼ਿੰਮੇਵਾਰ ਕੌਣ ਹੈ।
ਬਿਲਕੁਲ ਸੋਲੀ ਸਾਹਿਬ, ਜਿਵੇਂ ਤੁਸੀਂ ਗੱਲਬਾਤ ਕੀਤੀ ਆ ਕਿ ਉਧਰੋਂ ਮੈਂਬਰ ਜੀ ਇੱਕ ਦਿੱਲੀ ਦਾ ਐਸਜੀਪੀਸੀ ਦਾ ਮੈਂਬਰ ਇੱਕ, ਕਿਤੇ ਨਾ ਕਿਤੇ ਉਹ ਮੈਂਬਰਾਂ ਦੀ ਜ਼ਿੰਮੇਵਾਰੀ ਇਹੀ ਹੁੰਦੀ ਸੀ ਜਦੋਂ ਉੱਥੇ ਗੱਲਬਾਤ ਹੁੰਦੀ ਸੀ ਵੀ ਹਾਂ ਜੀ ਆਹ ਕੀਤਾ ਜਾਵੇ, ਉਹਨਾਂ ਦੀ ਸਲਾਹ ਲਈ ਜਾਂਦੀ ਸੀ। ਉਹੀ ਗੱਲਬਾਤ ਆ ਵੀ ਫਿਰ ਤਾਂ ਇੱਧਰ ਪੰਜਾਬ ਨੂੰ ਨਹੀਂ ਪਤਾ ਲੱਗਣਾ, ਦਿੱਲੀ ਨੂੰ ਨਹੀਂ ਪਤਾ ਲੱਗਣਾ, ਉੱਧਰ ਜਿਹੜਾ ਵੀ ਪਾਸ ਕਰਨਾ ਉਹ ਆਪਣੇ ਹਿਸਾਬ ਨਾਲ ਕਰਨਗੇ।
ਜਦੋਂ ਵੀ ਉਹ ਤਖਤ ਸਾਹਿਬਾਨਾਂ ਤੇ ਜਦੋਂ ਸਿੰਘ ਸਾਹਿਬ ਬਣਦੇ ਨਾ, ਆਪਣੇ ਮੈਂਬਰਾਂ ਦੀ ਸਲਾਹ ਲਈ ਜਾਂਦੀ ਬਰਾਬਰ ਦੀ, ਇਹਨਾਂ ਦੀ ਭਾਈਵਾਲ ਵਿੱਚ ਹੁੰਦੇ ਇਹ, ਤੇ ਉਹ ਵੀ ਸਾਰੇ ਉਹ ਤਖਤ, ਮੈਂ ਛੋਟਾ ਵੱਡਾ ਮਾਫ ਕਰਿਓ ਮੈਂ ਨਹੀਂ ਕਹਿਣਾ, ਪਰ ਸਾਰੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਿਰੋਂ ਮੰਨਦੇ ਨੇ ਵੀ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਹੈ। ਸ੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਹੀ ਫੈਸਲੇ ਹੁੰਦੇ ਨੇ। ਉਹ ਸਿੰਘ ਸਾਹਿਬ ਵੀ ਜਦੋਂ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੁੰਦੀ ਆ, ਉਹ ਦੋਨਾਂ ਤਖਤਾਂ ਦੇ ਸਿੰਘ ਸਾਹਿਬਾਨ ਜਾਂ ਉੱਥੋਂ ਦੇ ਹੈੱਡ ਗ੍ਰੰਥੀ ਤਖਤ ਸਾਹਿਬਾਨ ਦੇ, ਉਹ ਆ ਕੇ ਆਪਣੀ ਮੀਟਿੰਗ 'ਚ ਸ਼ਾਮਲ ਹੁੰਦੇ ਨੇ, ਤਾਂ ਗੁਰਮਤੇ ਸਾਧੇ ਜਾਂਦੇ ਨੇ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਇਹ ਸਾਰੇ ਕੁਝ ਦੇ ਪਿੱਛੇ ਬੈਕ ਤੇ ਇਹ ਟੱਬਰ ਦਾ ਹੱਥ ਹੈ, ਜਿਹਨੇ ਟੱਬਰ ਨੇ ਅੱਜ ਪੰਥ ਨੂੰ ਉਹ ਉੱਥੇ ਖੜਾ ਕਰਤਾ ਕਿ ਜਦੋਂ ਇਹਨਾਂ ਦੇ ਭਾਜਪਾ ਨਾਲੋਂ ਰਿਸ਼ਤਾ ਟੁੱਟ ਗਿਆ, ਭਾਜਪਾ ਨੇ ਇਹ ਨਹੀਂ ਸੋਚਿਆ ਵੀ ਅਸੀਂ ਬਾਦਲ ਦਲ ਨੂੰ ਵੱਢ ਰਹੇ ਹਾਂ ਕਿ ਪੰਥ ਨੂੰ। ਉਹਨਾਂ ਨੇ ਬਾਦਲ ਦਲ ਨੂੰ ਵੱਢਦੇ ਵੱਢਦੇ ਪੰਥ ਨੂੰ ਇਹ ਹੱਥ ਪਾ ਲਿਆ, ਜਿਹੜਾ ਕਿ ਪੰਥ ਸਿੱਖ ਕੌਮ ਇਹੀ ਜੀ ਸਾਨਾ ਮਤਾ ਇਤਿਹਾਸ ਹੈ ਸਿੱਖਾਂ ਦਾ ਕਿ ਇਹ ਕਦੇ ਸੰਘਰਸ਼ ਤੋਂ ਪਿੱਛੇ ਨਹੀਂ ਹਟੀ, ਇਹ ਲੜਾਈ ਸ਼ੁਰੂ ਕਰਾਉਣਗੇ। ਪਰ ਜੇ ਭਾਜਪਾ ਨੇ 24 ਚ ਸਾਫ਼ ਸੁਥਰੇ ਰਹਿਣਾ ਹੈ, ਲੋਕਾਂ 'ਚ ਜਾਂਦੇ ਰਹਿਣਾ, ਤਾਂ ਇਹ ਫੈਸਲਾ ਵਾਪਸ ਲੈਣ, ਉਸੇ ਤਰ੍ਹਾਂ ਬੋਰਡ ਰੱਖਣ। ਉਹਦੇ 'ਚ ਇੱਕ ਮੈਂ ਹੋਰ ਤੁਹਾਨੂੰ ਦੱਸਾਂ ਕਿ ਜਿਹੜਾ ਮੈਂਬਰ ਪਾਰਲੀਮੈਂਟ ਹੁੰਦਾ ਉਹ ਵੀ ਉੱਥੇ ਜਾ ਕੇ ਮੈਂਬਰ ਬਣਦਾ। ਇਹਨਾਂ ਬੋਰਡਾਂ 'ਚ ਜਾ ਕੇ ਤੁਸੀਂ ਦੇਖਦੇ ਹੋਵੋਗੇ, ਜਿੰਨੇ ਪਿੱਛੋਂ ਸਥਾਪਨਾ ਦਿਵਸ ਮਨਾਈਆਂ ਗਏ ਨੇ ਦਿਹਾੜੇ ਗੁਰੂ ਦੇ, ਉਹਦੇ ਵਿੱਚ ਆਪਣੇ ਸਾਰੀ ਇੰਨਾ ਸਤਿਕਾਰ ਤਾਂ ਮਿਲਦਾ ਰਿਹਾ ਤਖਤਾਂ ਦੇ ਜਥੇਦਾਰਾਂ ਨੂੰ ਵੀ ਤੇ ਲੀਡਰਾਂ ਨੂੰ। ਪਰ ਉਹ ਮਿਲੂਗਾ ਹੀ ਤਾਂ ਜੇ ਸਾਡੀ ਵਿੱਚ ਭਾਈਵਾਲੀ ਹੋਊਗੀ। ਇਹ ਬਹੁਤ ਵੱਡਾ ਨੁਕਸਾਨ ਹੋਇਆ। ਨੁਕਸਾਨ ਦੇ ਲਈ ਮੈਂ ਬਿਲਕੁਲ ਨਹੀਂ ਝਿਜਕਦਾ। ਜਨਤਕ ਤੌਰ ਤੇ ਨੁਕਸਾਨ ਦੇ ਲਈ ਸੁਖਬੀਰ ਸਿੰਘ ਬਾਦਲ ਤੇ ਇਹਦੇ ਜਿਹੜੇ ਰੱਬ ਨੂੰ ਪਿਆਰੇ ਹੋ ਗਏ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਇਹ ਲੋਕ ਦੋਸ਼ੀ ਨੇ। ਇਹਨਾਂ ਨੂੰ ਗੁਰੂ ਨੇ ਮਾਫ ਨਹੀਂ ਕਰਨਾ ਜੇ ਇਹਨਾਂ ਨੇ ਆਪਣੇ 'ਚ ਨਾ ਸੁਧਾਰ ਲਿਆਂਦਾ।
ਸੋਹਲੀ ਸਾਹਿਬ, ਤੁਸੀਂ ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨਾ ਲਾ ਰਹੇ ਹੋ, ਉਹ ਤਾਂ ਲਗਾਤਾਰ ਚਲੋ ਐਸਜੀਪੀਸੀ ਦੇ ਕਿਤੇ ਨਾ ਕਿਤੇ ਉਹਨਾਂ ਦੇ ਐਸਜੀਪੀਸੀ ਦੇ ਮੈਂਬਰ ਨੇ ਜਿਹੜੇ, ਉਹਨਾਂ ਦੀ ਪਾਰਟੀ ਨੇ ਵੱਧ ਤੋਂ ਵੱਧ ਸਾਰਾ ਸਿਸਟਮ ਉਹਨਾਂ ਨਾਲ ਚੱਲਦਾ, ਉਹ ਕਿਉਂ ਇਹ ਕੰਮ ਕਰਾਉਣਗੇ ਜੀ ਵੀ ਮੈਂਬਰ ਬਾਹਰ ਕਰ ਦੋ? ਸਗੋਂ ਵਿਰੋਧਤਾ ਕਰਨਗੇ, ਕਹਿਣਗੇ ਨਹੀਂ ਵੀ ਇਦਾਂ ਨਹੀਂ ਹੋਣਾ ਚਾਹੀਦਾ, ਮੈਂਬਰ ਸਾਡੇ ਹੋਣੇ ਚਾਹੀਦੇ ਨੇ ਵਿੱਚ।
ਹੁਣ ਅੱਜ ਕੱਲ੍ਹ ਉਹ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ, ਸਾਰੇ ਮੀਡੀਆ 'ਚ ਰੌਲਾ ਪੈਂਦਾ ਵੀ ਲੇਲੜੀਆਂ ਕੱਢਦੇ ਫਿਰਦੇ ਨੇ ਵੀ ਭਾਜਪਾ ਨਾਲ ਸਾਡੀ ਦੁਬਾਰਾ ਨੇੜਤਾ ਹੋ ਜੇ। ਜਦੋਂ ਨੇੜਤਾ ਨਹੀਂ ਹੋ ਰਹੀ, ਫੈਸਲੇ ਪੁੱਠੇ ਸਿੱਧੇ ਆਉਣ ਲੱਗ ਗਏ। ਹੁਣ ਇਹ ਕਹਿ ਰਹੇ ਨੇ ਵੀ ਅਸੀਂ ਕੌਮ 'ਚ ਕਿਵੇਂ ਜਾਈਏ, ਲੋਕਾਂ 'ਚ ਵੋਟਾਂ ਲੈਣ ਕਿਵੇਂ ਜਾਈਏ। ਜੇ ਉਹ ਭਾਜਪਾ ਨਾਲ ਜੇ ਤਾਂ ਇਹ ਫੈਸਲੇ ਠੀਕ ਕਰਾ ਲੈਂਦੇ ਨੇ, ਫਿਰ ਤਾਂ ਇਹ ਮਾੜਾ ਮੋਟਾ ਪਿੰਡਾਂ 'ਚ ਵੜਦੇ ਨੇ। ਇਹ ਫੈਸਲੇ ਹੋਣ ਤੋਂ ਬਾਅਦ ਜ਼ਿੰਮੇਵਾਰੀ ਇਹਨਾਂ ਦੀ ਹੈ। ਜਿਹਨੂੰ ਤੁਸੀਂ ਪਾਵਰ ਦਓਗੇ, ਪਾਵਰ ਵਾਲੇ ਦਾ ਹੀ ਜਵਾਬ ਲੈਣਾ ਨਾ ਲੋਕਾਂ ਨੇ। ਹੁਣ ਸਾਤੋਂ ਕਿਵੇਂ ਲੈਣਗੇ? ਸਾਡਾ ਤਾਂ ਕੋਈ ਜਿੱਤਿਆ ਨਹੀਂ। ਜਦੋਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੋਵਾਂਗੇ, ਉਦੋਂ ਫਿਰ ਸਾਡੇ ਮੁਤਾਬਕ ਤਖਤਾਂ ਦੇ ਜਥੇਦਾਰ ਲੋਕਾਂ ਦੀ ਰਾਏ ਨਾਲ ਲਵਾਂਗੇ, ਸਾਰਾ ਸਿਸਟਮ ਅਸੀਂ ਦੇਖਾਂਗੇ। ਜੇ ਉਹਦੇ 'ਚ ਘਾਟ ਆਊ, ਅਸੀਂ ਜ਼ਿੰਮੇਵਾਰ ਆ। ਪਰ ਹੁਣ ਜਿਹੜੇ ਬੈਠੇ ਨੇ ਜ਼ਿੰਮੇਵਾਰ ਉਹ ਨੇ। ਇਸ ਕਰਕੇ ਉਹਨਾਂ ਤੇ ਮੇਰਾ ਕੋਈ ਉਹਨਾਂ ਨਾਲ ਨਿੱਜੀ ਨਹੀਂ ਹੈ, ਪਰ ਉਹਨਾਂ ਤੇ ਉਂਗਲ ਤਾਂ ਉੱਠਦੀ ਆ, ਉਹਨਾਂ ਨੇ ਲੰਮੇ ਅਰਸੇ ਤੋਂ ਸਾਡੇ ਬਾਰੇ ਕਦੇ ਸੋਚਿਆ ਹੀ ਨਹੀਂ। ਜਿਹੜੇ ਪੰਜਾਬ ਦੇ ਮੁੱਦੇ, ਗੁਰੂ ਘਰਾਂ ਦੇ ਮੁੱਦੇ ਜਿਉਂ ਦੇ ਤਿਉਂ, ਜਿਵੇਂ ਆਪਣੇ ਗੁਰਦੁਆਰਾ ਡੰਗਮਾਰ ਸਾਹਿਬ, ਉਹ ਢਾਹੇ ਨੂੰ ਕਿੰਨੀ ਦੇਰ ਹੋ ਗਈ, ਉਹ ਹਰ ਕੀ ਪੌੜੀ ਤੇ ਬਣਿਆ ਹੋਇਆ ਸੀ, ਉਹਦਾ ਮੁੱਦਾ, ਕਿੰਨੇ ਮੁੱਦੇ ਨੇ ਜਿਹੜੇ ਜਦੋਂ ਬੀਬਾ ਜੀ ਬੀਬਾ ਹਰਸਿਮਰਤ ਤੇ ਸੁਖਬੀਰ ਸਿੰਘ ਬਾਦਲ ਦੋਨੇ ਮੈਂਬਰ ਪਾਰਲੀਮੈਂਟ, ਇਹ ਲੜਾਈ ਪੈਣ ਤੋਂ ਪਹਿਲਾਂ ਵਜ਼ੀਰ ਰਹੀ ਬੀਬਾ ਜੀ, ਉਹ ਤੋਂ ਬਾਅਦ ਮੈਂਬਰ ਪਾਰਲੀਮੈਂਟ ਅੱਜ ਵੀ ਨੇ। ਇਹ ਉੱਥੇ ਪਾਰਲੀਮੈਂਟ 'ਚ ਕਿਉਂ ਨਹੀਂ ਇਹ ਰੌਲਾ ਪਾਉਂਦੇ ਜੀ? ਕਿਉਂ ਨਹੀਂ ਜਾ ਕੇ ਇਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿਹਾ ਵੀ ਆਹ ਨਹੀਂ ਬਰਦਾਸ਼ਤ ਹੋਣਾ, ਆਹ ਕੁਰਸੀ ਆਉਂਦੀ ਜਾਂਦੀ ਰਹਿਣੀ ਹੈ, ਇਹ ਕਿਸੇ ਵੀ ਕੀਮਤ ਤੇ ਪੰਥ ਬਰਦਾਸ਼ਤ ਨਹੀਂ ਕਰੂਗਾ। ਜੇ ਕਹਿੰਦੇ ਤਾਂ ਸਾਨੂੰ ਸੜਕਾਂ ਤੇ ਜੁੱਤੀਆਂ ਨਾ ਖਾਣੀਆਂ ਪੈਂਦੀਆਂ।
ਹੋ ਸਕਦਾ ਪਲਾਨ ਬਣ ਰਿਹਾ ਹੋਵੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਘੇਰਾਂਗੇ ਜੀ ਬੀਜੇਪੀ ਨੂੰ ਇਹ ਸਿਸਟਮ ਤੇ, ਵੀ ਐਵੇਂ ਨਹੀਂ ਜੀ ਜਿਹੜੇ ਐਸਜੀਪੀਸੀ ਮੈਂਬਰ ਜਾਂ ਜਿਹੜੇ ਕਮੇਟੀ ਦੇ ਸਾਡੇ ਪੰਜਾਬ ਦੇ ਬੰਦੇ ਬਾਹਰ ਕਰੇ ਨੇ ਵੀ ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਜੀ।
ਜਿਨ੍ਹਾਂ ਨੇ ਰਾਜ ਭਾਗ ਦੇਖੇ ਹੋਣ, ਜੇਲ੍ਹਾਂ ਦੇਖੀਆਂ ਨਾ ਹੋਣ, ਕਦੇ ਕਦੇ ਤੱਤੀ ਸੜਕ ਤੇ ਨਾ ਬੈਠੇ ਹੋਣ, ਉਹ ਸਰਕਾਰਾਂ ਨਾਲ ਲੜਨਗੇ? ਇਹ ਰਾਜ ਭਾਗ ਵਧੀਆ ਚਲਾ ਸਕਦੇ ਨੇ, ਇਹ ਕਹਿ ਸਕਦੇ ਨੇ ਅਸੀਂ ਬਾਹਰਲੇ ਦੇਸ਼ਾਂ 'ਚ ਪੜ੍ਹ ਕੇ ਆਏ ਹਾਂ, ਪਰ ਜਿਹੜੀ ਪੰਥ ਦੀ ਲੜਾਈ ਆ, ਕੌਮ ਦੀ ਲੜਾਈ ਆ, ਇਹ ਤਾਂ ਜਿਹੜੇ ਮੜਾਸਾ ਮਾਰ ਕੇ, ਆਪਾਂ ਆਮ ਕਹਿੰਦੇ ਹੁੰਦੇ ਨਾ, ਕਮਰ ਕੱਸਾ ਲਾ ਕੇ ਜਿਹੜੇ ਸਿੰਘ ਚੱਲਣਗੇ, ਚਾਹੇ ਬੀਬੀਆਂ ਨੇ ਚਾਹੇ ਦੂਜੇ ਨੇ, ਉਹ ਜਥੇ ਬਣਾ ਕੇ ਜਿਹੜੀ ਵੀ ਸਰਕਾਰ ਨੂੰ ਪੈਣਗੇ। ਜਿਵੇਂ ਆ ਭਾਨੇ ਸਿੱਧੂ ਵਾਲੇ 'ਚ ਭਗਵੰਤ ਮਾਨ ਨੂੰ ਢਾਹਿਆ, ਇਸ ਤਰ੍ਹਾਂ ਮੋਦੀ ਨੂੰ ਵੀ ਅਹਿਸਾਸ ਕਰਾ ਕੇ ਫੈਸਲੇ ਠੀਕ ਕਰਾਉਣਗੇ। ਪਰ ਜਿੰਨੀ ਦੇਰ ਚਿੱਚੜ ਵਾਂਗੂ ਸੁਖਬੀਰ ਬਾਦਲ ਪੰਥ ਦੇ ਚਿੰਬੜਿਆ ਪਿਆ, ਜਾਨ ਨਹੀਂ ਛੱਡ ਰਿਹਾ, ਖੂਨ ਵੀ ਮੁਕਾਤਾ, ਚਿੱਚੜ ਮਰ ਜਾਂਦਾ ਹੁੰਦਾ ਖੂਨ ਮੁੱਕੇ ਤੋਂ, ਪਰ ਇਹ ਐਸਾ ਇਨਸਾਨ ਹੈ, ਹਾਲੇ ਵੀ ਨਹੀਂ ਖਹਿੜਾ ਛੱਡ ਰਿਹਾ, ਪੰਥ ਨੂੰ ਢੱਠੇ ਖੂਹ 'ਚ ਨੂੰ ਲਈ ਜਾ ਰਿਹਾ। ਓਨੀ ਦੇਰ ਸਾਡਾ ਹਾਲ ਮਾੜਾ ਹੀ ਮਾੜਾ ਹੋਣਾ ਹੈ।
ਬਾਕੀ ਤੁਸੀਂ ਕਿਵੇਂ ਦੇਖਦੇ ਹੋ, ਜੇ ਆਪਾਂ ਗੱਲਬਾਤ ਕਰੀਏ ਬੀਜੇਪੀ ਦਾ ਜਦੋਂ ਦਾ ਰਾਜ ਆਇਆ, ਇਹ ਵੀ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਧਾਰਮਿਕ ਰਾਜਨੀਤੀ ਹੋ ਰਹੀ ਹੈ, ਯਾਨੀ ਕਿ ਧਰਮ ਦੀ ਰਾਜਨੀਤੀ ਇਹ ਸਰਕਾਰ 'ਚ ਜ਼ਿਆਦਾ ਹੋ ਰਹੀ ਹੈ, ਤੁਹਾਨੂੰ ਲੱਗਦਾ?
ਕਾਰਨ ਇਹ ਹੈ, ਕਿਉਂ ਨਹੀਂ ਕਰਨਗੇ ਜੀ ਉਹ? ਜਦੋਂ ਅਸੀਂ ਇੱਥੋਂ ਜਿਤਾ ਕੇ ਜਿਹੜੇ ਬੰਦੇ ਭੇਜੇ, ਚਾਹੇ ਅਸੀਂ ਘੱਟ ਗਿਣਤੀ ਆ, ਜਾਂ ਸਾਡੇ ਬੰਦੇ ਆਵਾਜ਼ ਹੀ ਨਹੀਂ ਉਠਾਉਂਦੇ। ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਗਿਆ ਜਾ ਕੇ, ਉਹਨੂੰ ਚੋਰ ਮੋਰੀਓਂ ਸਹੁੰ ਚੁਕਾਈ ਉਹਨੇ, ਫੇਰ ਵੀ ਪੰਜਾਬ ਦੇ ਮੁੱਦੇ ਐ ਤਸੱਲੀ ਨਾਲ ਖੜ੍ਹੇ ਕਰਤੇ। ਹੁਣ ਵੀ ਤੁਸੀਂ ਹੈਰਾਨ ਹੋਵੋਗੇ, ਮੁੱਖ ਮੰਤਰੀ ਦੀ ਕੁਰਸੀ ਨੂੰ ਵੀ ਝੂਟਾ ਦਿੱਤਾ ਸਿਮਰਨਜੀਤ ਮਾਨ ਨੇ, ਜਦੋਂ ਓਮ ਬਿਰਲੇ ਨੂੰ, ਆਪਣੇ ਦੇਸ਼ ਦੇ ਸਪੀਕਰ ਨੂੰ ਚਿੱਠੀ ਲਿਖੀ ਵੀ ਦੱਸੋ ਕਿਹੜੇ ਕਾਨੂੰਨ 'ਚ ਲਿਖਿਆ ਵੀ ਮੈਂ ਮੈਂਬਰ ਪਾਰਲੀਮੈਂਟ ਆ, ਉੱਥੋਂ ਦਾ ਨੁਮਾਇੰਦਾ, ਵੀ ਮੈਨੂੰ ਇਹਨਾਂ ਨੇ ਕਿਹੜੇ ਕਿਹੜੇ ਕਾਨੂੰਨ 'ਚ ਨਜ਼ਰਬੰਦ ਕੀਤਾ। ਇਹ ਬਹੁਤ ਵੱਡੀ ਗੱਲ ਆ। ਜਿਹੜੇ ਪੰਥ ਦਰਦੀ ਹੁੰਦੇ ਨੇ, ਕੌਮ ਦਰਦੀ ਲੋਕ ਹੁੰਦੇ ਨੇ, ਉਹ ਪੰਥ ਦੀ ਆਵਾਜ਼ ਬਣਿਆ ਕਰਦੇ ਨੇ। ਪਰ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਜਿਹੜੇ ਅਮਰ ਬੇਲ ਦੀ ਤਰ੍ਹਾਂ ਸਾਡੇ ਤੇ ਚੜ੍ਹੇ ਹੋਏ ਨੇ, ਪੰਥ ਤੇ ਚੜ੍ਹੇ ਹੋਏ ਨੇ, ਇਹਨਾਂ ਕਰਕੇ ਸਾਡਾ ਹਾਲ ਇਹ ਹੋ ਰਿਹਾ।
ਬਿਲਕੁਲ। ਤੁਸੀਂ ਮੰਗ ਕੀ ਕਰਦੇ ਹੋ ਕਿ ਜਿਵੇਂ ਪਹਿਲਾਂ ਵਿੱਚ ਮੌਜੂਦ ਹੁੰਦੇ ਸੀ ਮੈਂਬਰ, ਦਿੱਲੀ ਦੇ ਮੈਂਬਰ ਐਸਜੀਪੀਸੀ, ਇੱਧਰੋਂ ਪੰਜਾਬ ਦੇ ਮੈਂਬਰ, ਉਹ ਉਵੇਂ ਹੋਣੇ ਚਾਹੀਦੇ ਨੇ, ਉਵੇਂ ਚੱਲਣਾ ਚਾਹੀਦਾ ਸਿਸਟਮ?
ਮੈਂ ਕਿਹਾ ਭਾਜਪਾ ਜਿਹੜੀ ਪੰਜਾਬ ਦੀ ਹੈ, ਜਿਹੜੇ ਇੱਥੋਂ ਜਾਖੜ ਪ੍ਰਧਾਨ ਨੇ, ਦੂਜੇ ਤੀਜੇ ਸਾਡੇ ਦਸਤਾਰਾਂ ਵਾਲੇ ਬਹੁਤ ਭਾਜਪਾ 'ਚ ਗਏ ਨੇ, ਉਹਨਾਂ ਨੂੰ ਮੇਰੀ ਬੇਨਤੀ ਆ ਵੀ ਤਰਸ ਕਰ ਲਓ, ਪੰਥ ਨੂੰ ਖੋਰਾ ਨਾ ਲੱਗਣ ਦਿਓ। ਬਾਦਲਾਂ ਨੂੰ ਤਾਂ ਗੁਰੂ ਨੇ ਹੀ ਮਾਰ ਲੈਣਾ, ਗੁਰੂ ਇਹ ਉਹਨਾਂ ਨੂੰ ਪਿੱਛੇ ਲਿਆ ਰਿਹਾ। ਆਪਾਂ ਪੰਥ ਦੀ ਤਾਂ ਚੜ੍ਹਦੀ ਕਲਾ ਹੀ ਰੱਖਣੀ ਆ। ਉਹਦੀ ਚੜ੍ਹਦੀ ਕਲਾ ਰੱਖਣ ਦੇ ਲਈ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ, ਦੂਜਾ ਜਿਹੜਾ ਉਹਨਾਂ ਦਾ ਪ੍ਰਧਾਨ ਹੈ ਜੇਪੀ ਨੱਡਾ, ਉਹਨਾਂ ਨੂੰ ਕਹੋ ਵੀ ਤਰਸ ਕਰ ਲਓ, 24 ਚ ਅਸੀਂ ਲੋਕਾਂ 'ਚ ਤਾਂ ਜਾਵਾਂਗੇ ਜੇ ਆਹ ਜਿਹੜੇ ਪੁੱਠੇ ਸਿੱਧੇ ਫੈਸਲੇ ਨੇ ਜੇ ਬੰਦ ਕਰੋਗੇ। ਜਿਵੇਂ ਸਿਸਟਮ ਚੱਲਿਆ ਹੁੰਦਾ ਇਹਨੂੰ ਚੱਲਣ ਦਿਓ, ਚੋਣਾਂ ਮੁਤਾਬਕ ਚੋਣਾਂ ਕਰਾ ਲਓ, ਜਿਹਨੂੰ ਬਣਾ ਦੇਣਗੇ ਠੀਕ ਹੈ, ਪਰ ਜਿਹੜੇ ਨੋਮੀਨੇਟ ਹੋ ਕੇ ਜਾਂਦੇ ਨੇ, ਪੰਜਾਬ ਚੋਂ ਜਾਂਦੇ ਨੇ, ਉਹ ਤੁਹਾਨੂੰ ਕੀ ਕਹਿੰਦੇ ਨੇ? ਉਹਨਾਂ ਨੂੰ ਉਸੇ ਤਰ੍ਹਾਂ ਬਣਾ ਕੇ ਰੱਖੋ ਤਾਂ ਕਿ ਪੰਥ ਦੀ ਚੜ੍ਹਦੀ ਕਲਾ ਰਹੇ, ਗੁਰੂ ਦੀ ਤਖਤਾਂ ਦੀ ਸਹੀ ਸੇਵਾ ਹੋ ਸਕੇ।
ਬਿਲਕੁਲ ਜੀ। ਸੋ ਭਾਰਤ ਦੇ ਬਾਹਰਲੇ ਸੂਬਿਆਂ ਦੇ ਵਿੱਚ ਜਿਹੜੇ ਵੀ ਗੁਰਦੁਆਰਾ ਸਾਹਿਬ ਨੇ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਾਂ ਤਖਤ ਸਾਹਿਬ ਨੇ ਹੋਰ ਹਜੂਰ ਸਾਹਿਬ, ਜਿਵੇਂ ਸਹੌਲੀ ਸਾਹਿਬ ਨੇ ਗੱਲਬਾਤ ਕੀਤੀ ਆ ਕਿ ਉਹਨਾਂ ਦਾ ਵੋਟ ਤੋੜਿਆ ਗਿਆ, ਉਹ ਚੋਂ ਜਿਹੜੇ ਮੈਂਬਰ ਸੀ, ਦਿੱਲੀ ਦੇ ਮੈਂਬਰ, ਪੰਜਾਬ ਦੇ ਮੈਂਬਰ, ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ ਹੈ। ਕਿਤੇ ਨਾ ਕਿਤੇ ਇਹ ਮੰਦਭਾਗੀ ਖਬਰ ਆ, ਇੱਥੋਂ ਤੱਕ ਇਹਨਾਂ ਦਾ ਕਹਿਣਾ, ਅਤੇ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਪੂਰਾ ਵਿਰੋਧ ਕਰਨਾ ਚਾਹੀਦਾ, ਹੋਰ ਵੀ ਜਥੇਬੰਦਕ ਆਗੂਆਂ ਨੂੰ ਇਸ ਦਾ ਵਿਰੋਧ ਕਰਨਾ ਚਾਹੀਦਾ ਕਿ ਐਵੇਂ ਦੀ ਧਾਰਮਿਕ, ਜਾਣੀ ਕਿ ਧਰਮ ਦੀ ਰਾਜਨੀਤੀ ਨਾ ਕੀਤੀ ਜਾਵੇ। ਸੁਖਵੀਰ ਥੂਈ ਨਾਲ ਅਮਨਦੀਪ ਸਿੰਘ ਮਾਝਾ, Central Punjab TV.